ਇਹਨਾਂ ਹੋ, ਇਹਨਾਂ ਹੋ।
ਧੰਨਵਾਦ ਤਾਂ ਤੁਹਾਡੇ ਜੀ, ਸਾਨੂੰ ਹੌਸਲਾ ਵਧਾਇਆ ਬੱਚਿਆਂ ਨੂੰ। ਹੌਸਲਾ ਵਧਾਇਆ ਤੁਸੀਂ ਸਾਡਾ। ਹਾਂ, ਬਹੁਤ ਵੱਡੀ ਗੱਲ ਹੈ।
ਹੁਣ ਪਿਛਲੇ ਸਾਰੇ ਸਾਲਾਂ ਨੇ ਸਾਡੇ ਕੋਲ ਆਉਣਾ, ਘਰੇ ਆ ਕੇ ਚਾਹ ਪੀਣੀ।
ਜ਼ਰੂਰ ਸਰ।
ਇਹਦਾ ਬੜਾ ਬੁਰਾ ਹੈ।
ਇਹ ਬੁੱਕਸ ਵਾਸਤੇ ਆ ਇਹ ਇਹ ਬੁੱਕਸ ਕਾਊਂਟਰ ਬਣ ਰਿਹਾ ਜੀ, ਇਹ ਬੁੱਕਸ ਕਾਊਂਟਰ ਬਣ ਰਿਹਾ। ਪੂਰੇ ਸਾਰੀ ਚੇਅਰ ਸਿਟਿੰਗ ਨੇ ਤੇ ਇਹ ਸਾਰਾ ਕੰਪਿਊਟਰ ਦਾ ਸਿਸਟਮ ਹੈ ਜੀ। ਉਰੇ ਛੇ ਅਸੀਂ ਇੱਕ ਵਾਰੀ ਸਰਚ ਰਹੇ ਪ੍ਰੋਵੀਜ਼ਨ ਲਾ ਰਹੇ ਹਾਂ। ਇਸ ਤੋਂ ਬਾਅਦ ਜੇ ਉਰੇ ਕਾਮਯਾਬ ਹੋਇਆ ਨਾ, ਤੇ ਅਸੀਂ ਕੀ ਕਰਾਂਗੇ, ਬੁਆਏਜ਼ ਤੇ ਗਰਲਸ ਦਾ ਅੱਡ ਅੱਡ ਕਰਨ ਵਾਸਤੇ ਇੱਕ ਰੂਮ ਸਾਡੇ ਕੋਲ ਪਰਲੇ ਪਾਸੇ ਐਕਸਟਰਾ ਪਿਆ ਹੈ, ਜਿਹਦੀ ਐਂਟਰੀ ਬਾਹਰ ਹੀ ਹੈ।
ਹਾਂ ਹਾਂ
ਇੱਥੇ ਅਸੀਂ ਉਹਨੂੰ ਕਨਵਰਟ ਕਰ
ਬਹੁਤ ਵਧੀਆ, ਬਹੁਤ ਵਧੀਆ। ਮੈਂ ਤਾਂ ਪਹਿਲੀ ਵਾਰ ਕੋਈ ਐਸਾ ਸਮਾਜ ਦੇਖਿਆ ਜੀ ਜਿਹੜਾ ਕੋਈ ਲਾਇਬ੍ਰੇਰੀ ਬਣਵਾ ਰਿਹਾ।
ਬਿਲਕੁਲ ਜੀ, ਸਿੱਖਿਆ ਦੀ ਤਰਫ ਜਾਣਾ ਬਹੁਤ ਜ਼ਰੂਰੀ ਹੈ।
ਸਾਰੇ ਆਪ ਜੈਸੇ ਲੋਗੋਂ ਵੀ ਉਹ ਹੈ ਜੀ, ਸਹਿਯੋਗ ਨਾਲ ਹੀ ਹੋਏਗਾ ਜੀ ਸਾਰਾ ਕੰਮ।
ਸਹਿਯੋਗ ਨਾਲ ਸਰ ਬਹੁਤ ਜ਼ਰੂਰੀ ਹੈ।
ਸੋਚ ਵੱਡੀ ਹੈ।
ਪਟਿਆਲੇ ਸ਼ਹਿਰ 'ਚ ਦੇਖੋ ਜੀ, ਸਾਡੇ ਸਮਾਜ ਤੋਂ ਇਲਾਵਾ ਇਹ ਗੱਲ ਮਤਲਬ ਕਿਸੇ ਹੋਰ ਨੇ ਸਾਡੇ ਸਮਾਜ ਲਈ ਨਹੀਂ ਸੋਚੀ ਹੈ ਕਿ ਜੀ ਕਿ ਹੋਣਾ ਹੀ ਚਾਹੀਦਾ ਹੈ। ਵੱਡੇ ਵੱਡੇ ਘਰਾਣੇ ਪਏ ਨੇ, ਬਹੁਤ ਵੱਡੇ ਵੱਡੇ ਲੋਕ ਪਏ ਨੇ, ਇਲੈਕਸ਼ਨ ਦਾ ਵੀ ਟਾਈਮ ਹੈ, ਫਿਰ ਵੀ ਲੋਕ ਕਿਸੇ ਬਾਰੇ ਨਹੀਂ ਸੋਚਦੇ। ਤੁਸੀਂ ਸੋਚਿਆ, ਬਹੁਤ ਵੱਡੀ ਗੱਲ ਹੈ। ਬੋਲ ਰਾਮਦੇਵ ਜੀ ਮਹਾਰਾਜ ਕੀ ਜੈ।
ਰਾਉਂਡ ਬਣਾਓ ਥੋੜਾ ਜਿਹਾ।
ਉੱਪਰ ਨਾਮ ਨਹੀਂ ਭਰਿਆ ਹੋਇਆ ਜੀ।
ਵਿਸ਼ਾਲ ਜੀ, ਦੋ ਸ਼ਬਦ ਕਹਿੰਦੇ ਕਹਿੰਦੇ, ਕੋਈ ਦਿੱਕਤ ਨਹੀਂ।
ਚਲੋ।
ਹਾਂਜੀ ਪ੍ਰੋਫੈਸਰ ਸਾਹਿਬ, ਅੱਜ ਇੱਥੇ ਲਾਇਬ੍ਰੇਰੀ ਦਾ ਮੁੱਖ ਹੋ ਰਿਹਾ ਹੈ, ਕੀ ਕਦਮ?
ਨਹੀਂ, ਹਜੇ ਦੇਖੋ ਅਸੀਂ ਅਹ, ਇਹ ਜੀਨਗਰ ਸਮਾਜ ਹੈ ਜੀ ਪਟਿਆਲੇ ਤੋਂ। ਇੱਥੇ ਅੱਜ ਅਸੀਂ ਸ਼੍ਰੀ ਰਾਮਦੇਵ ਜੀਨਗਰ ਕੰਪਿਊਟਰ ਲਾਇਬ੍ਰੇਰੀ ਦਾ ਜਿਹੜਾ ਹੈਗਾ ਜੀ ਉਦਘਾਟਨ, ਇਨ ਦਾ ਸੈਂਸ ਅੱਜ ਸ਼ੁਰੂ ਕੀਤੀ ਜੋ ਸਾਰਾ।
ਤਾਂ ਅੱਜ ਇੱਕ ਸਾਰੇ ਸਮਾਜ ਨੇ ਬੈਠ ਕੇ ਜੀ, ਮੈਂ ਮੈਂ ਇਹਨਾਂ ਦਾ ਗੈਸਟ ਹਾਂ ਜੀ, ਤੇ ਇਹਨਾਂ ਅਸੀਂ ਅੱਜ ਇੱਕ ਡਿਸਾਈਡ ਕੀਤਾ ਕਿ ਇੱਥੇ ਲਾਇਬ੍ਰੇਰੀ ਦੀ ਬਹੁਤ ਜ਼ਰੂਰਤ ਹੈ ਜੀ। ਬੱਚੇ ਹੈ, ਛੋਟੇ ਹੈ, ਇੱਕ ਘਰਾਂ ਦੇ ਵਿੱਚ ਨਾ ਜੀ ਜਦੋਂ ਇਹ ਕੰਮ ਕਰਦੇ ਆ, ਮਸ਼ੀਨ ਚੱਲਦੀਆਂ ਨੇ ਤਾਂ ਨੋਇਸ ਬਹੁਤ ਹੁੰਦੀ ਹੈ। ਇਹਨਾਂ ਦਾ ਕੰਮ ਸਾਰਿਆਂ ਦਾ ਇਹੋ ਜਿਹਾ ਹੈਗਾ ਜੀ। ਤਾਂ ਉਸ ਦੇ ਰਿਲੇਟਡ ਇੱਕ ਜਗ੍ਹਾ ਇਹਨਾਂ ਕੋਲ ਧਰਮਸ਼ਾਲਾ ਸੀ ਉਰੇ, ਇਹਦੇ ਨਾਲ ਇੱਕ ਹਾਲ ਹੈ ਜੀ ਬਣਿਆ ਹੋਇਆ, ਆਲਰੇਡੀ ਤਿਆਰ ਹੈ ਜੀ। ਉੱਥੇ ਕੰਪਿਊਟਰ ਲਾਇਬ੍ਰੇਰੀ ਪਲੱਸ ਜਿਹੜੀਆਂ ਆਮ ਬੁੱਕਸ ਹੈਗੀਆਂ ਉਹ ਵੀ ਮਿਲਣਗੀਆਂ, ਕੰਪਿਊਟਰ ਬਾਰੇ ਨੌਲੇਜ ਵੀ ਦਿੱਤੀ ਜਾਊਗੀ ਜੀ, ਆਪਰੇਟ ਕਰਨਾ, ਟਾਈਪਿੰਗ ਕਰਨੀ, ਸਾਰਾ ਕੁਝ ਬੱਚਿਆਂ ਨੂੰ। ਤਾਂ ਅੱਜ ਉਹ ਅਸੀਂ ਡਿਸਾਈਡ ਕੀਤਾ ਕਿ ਉਹ ਬਣਾਇਆ ਜਾਊਗਾ ਜੀ। ਤੇ ਉਹਦੇ ਨਾਲ ਪ੍ਰਧਾਨ ਜੀ ਜਿਹੜੇ ਹੈਗੇ ਜੀ, ਬਾਕੀ ਜਿਹੜੀ ਤੁਹਾਨੂੰ ਡਿਟੇਲ ਦੇ ਵਿੱਚ ਗੱਲ, ਜਿਹੜੇ ਪ੍ਰਧਾਨ ਸਾਹਿਬ ਬੈਠੇ ਆ, ਬਾਕੀ ਜਿਹੜੇ ਸਾਰੇ ਸੱਜਣ ਇਸ ਸਮਾਜ ਦੀ ਸਭਾ ਬੈਠੀ ਹੈ, ਇਹ ਰਜਿਸਟਰਡ ਸਭਾ ਹੈ ਜੀ ਜੀਨਗਰ ਸਮਾਜ ਦੀ ਇਹ। ਤਾਂ ਇਹ ਇਹ ਸਾਰਾ ਤੁਹਾਨੂੰ ਬਾਕੀ ਦਾ ਜਿਹੜਾ ਹੈਗਾ ਦੱਸਣਗੇ ਜੀ ਵੀ ਕਿਵੇਂ ਕਿਵੇਂ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਜੀ ਰਕੇਸ਼ ਕੁਮਾਰ ਜੋਈਆ, ਪ੍ਰਧਾਨ ਸ਼੍ਰੀ ਰਾਮਦੇਵ ਜਿਨਗਰ ਸਭਾ ਪਟਿਆਲਾ।
ਅੱਛਾ, ਅੱਜ ਧਰਮਸ਼ਾਲਾ ਦੇ ਵਿੱਚ ਕੀ ਪ੍ਰੋਗਰਾਮ ਰੱਖਿਆ ਜਿੱਥੇ ਪ੍ਰੋਫੈਸਰ ਸੁਮੇਰ ਸੀੜਾ ਪਹੁੰਚੇ?
ਸੁਮੇਰ ਸਿੰਘ ਨੂੰ ਅਸੀਂ ਪਰਸਨਲ ਮਿਲਣ ਗਏ ਸੀ ਵੀ ਸਾਡੀ ਲਾਇਬ੍ਰੇਰੀ ਦਾ ਕੰਮ ਸਟਾਰਟ ਕੀਤਾ ਹੋਇਆ ਹੈ, ਤਾਂ ਉਹਨਾਂ ਨੇ ਇਹਨਾਂ ਨੇ ਕਿਹਾ ਵੀ ਸਿੱਖਿਆ ਬਾਰੇ ਅਸੀਂ ਸਦੇ ਤਿਆਰ ਰਹਿੰਦੇ ਨੇ। ਇਹ ਕਹਿੰਦੇ ਵੀ ਤੁਹਾਡੇ ਸਮਾਜ ਨਾਲ ਪਿਆਰ ਵੀ ਬਹੁਤ ਹੈ। ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਸਾਨੂੰ ਅੱਜ ਡੋਨੇਸ਼ਨ ਦੇ ਕੇ ਗਏ ਨੇ। ਪੰਜ ਲੱਖ ਰੁਪਏ ਦਾ ਡੋਨੇਸ਼ਨ ਇਹਨਾਂ ਨੇ ਦਿੱਤਾ ਸਾਨੂੰ ਚੈੱਕ ਦੁਆਰਾ। ਔਰ ਪੂਰਾ ਸਮਾਜ ਜੀਨਗਰ ਪੂਰਾ ਸਮਾਜ ਇਹਨਾਂ ਦਾ ਬੜਾ ਬੜਾ ਧੰਨਵਾਦੀ ਹੈ। ਇਹ ਸਾਡੇ ਸਮਾਜ ਦੇ ਹਰ ਜਦ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਆਪਣੇ ਤਨ ਮਨ ਧਨ ਤੋਂ ਹਮੇਸ਼ਾ ਤਿਆਰ ਰਹਿੰਦੇ ਸਾਡੇ ਸਮਾਜ ਦੇ।
ਲਾਇਬ੍ਰੇਰੀ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਹੈ ਕੰਮ ਹੋਣਗੇ, ਜਿਵੇਂ ਕੰਪਿਊਟਰ ਦੀ ਵੀ ਗੱਲ ਕਰ ਰਹੇ ਹੋ ਨਾਲ?
ਹਾਂਜੀ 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 ਇਹ ਸਾਡੇ ਨਾ ਸਮਾਜ ਦੇ ਜਿਹੜੇ ਪੜ੍ਹੇ ਲਿਖੀ ਟੀਮ ਹੈ, ਪੜ੍ਹੇ ਲਿਖੇ ਬੱਚੇ ਜਿਹੜੇ ਸਰਵਿਸ ਕਰ ਰਹੇ ਹੈ, ਉਹਨਾਂ ਦੇ ਹੈਂਡ ਓਵਰ ਹੋਏਗੀ। ਇਹਦੇ ਵਿੱਚ ਕੰਪਿਊਟਰ ਔਰ ਕਿਤਾਬਾਂ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਉਸ ਤੋਂ ਉੱਚੀ ਜਿਹੜੀ ਵੀ ਬੁੱਕਾਂ ਹੈ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਸਾਡੀ ਜ਼ਿਆਦਾ ਦਿੱਕਤ ਕਿਆ ਆਉਂਦੀ ਹੈ ਸਾਡੀ ਵੀ ਸਾਡਾ ਸਮਾਜ ਪੰਜਾਹ ਪਰਸੈਂਟ ਕਿਰਾਏ ਤੇ ਰਹਿੰਦਾ ਹੈ। ਕਿਰਾਏ 'ਚ ਅੱਜਕੱਲ੍ਹ ਛੋਟੇ ਜਿਹੇ ਕਮਰੇ ਹੁੰਦੇ ਨੇ, ਉੱਧਰ ਹੀ ਕੰਮ ਕਰਨਾ, ਉੱਧਰ ਹੀ ਬੱਚਾ ਪੜ੍ਹਦਾ ਹੈ। ਮੇਰਾ ਵੀ ਬੱਚਾ ਮੇਰੇ ਮੈਂ ਵੀ ਕਿਰਾਏ 'ਤੇ ਰਹਿੰਦਾ, ਮੇਰਾ ਬੱਚਾ ਵੀ ਉੱਧਰ ਹੀ ਪੜ੍ਹਦਾ, ਪਲੱਸ ਟੂ ਕਰ ਰਿਹਾ ਹੈ। ਤਾਂ ਕਈ ਵਾਰ ਬੱਚਾ ਵੀ ਕਹਿੰਦਾ, ਪਾਪਾ ਤੁਸੀਂ ਸ਼ਕਲ ਕਰ ਲੈਣਾ ਛੱਡ ਦਿਓ, ਉਹ ਪੜ੍ਹਾਈ ਬੜੀ ਜ਼ਰੂਰੀ ਹੈ। ਉਸ ਨੂੰ ਦੇਖਦੇ ਹੋਏ ਸਾਰੀ ਟੀਮ ਨੇ ਇੱਕ ਵਾਰ ਵਿਚਾਰ ਕੀਤਾ ਵੀ ਲਾਇਬ੍ਰੇਰੀ ਆਪਾਂ ਨੂੰ ਬਣਾਉਣੀ ਚਾਹੀਦੀ ਹੈ ਬੱਚਿਆਂ ਦੇ ਭਵਿੱਖ ਲਈ, ਤਾਂ ਕਰਕੇ ਆਪਾਂ ਕੰਪਿਊਟਰ ਲਾਇਬ੍ਰੇਰੀ ਤਿਆਰ ਕਰਵਾ ਰਹੇ ਹਾਂ।
ਲੱਗਦਾ ਇਹਦੇ ਨਾਲ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਵੀ ਵਧੀਆ ਬਣੂਗਾ, ਪੜ੍ਹਾਈ
ਬਿਲਕੁਲ ਬਿਲਕੁਲ ਜੀ, ਸਾਡੇ ਸਮਾਜ ਦੇ ਜਿੰਨੇ ਵੀ ਬੱਚੇ ਹੈ, ਮੈਨੂੰ ਪਤਾ ਹੈ ਵੀ ਅਸੀਂ ਇਹ ਜਿਹੜਾ ਵੀ ਕਾਉਂਸਲਿੰਗ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ ਸਿੱਖਿਆ ਦਾ, ਸੱਤਰ ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਸਾਡੇ ਬੱਚੇ ਸਮਾਜ ਦੇ ਬੱਚੇ ਲੈ ਕੇ ਆਉਂਦੇ ਨੇ।
ਨੰਬਰ ਆਏ।
ਸਿੱਖਿਆ ਤੇ ਸਾਡੇ ਸਮਾਜ ਬੜਾ ਤਰੱਕੀ 'ਚ ਹੈ ਸਿੱਖਿਆ ਤੇ।
ਤੇ ਸੁਮੇਰ ਸੀੜਾ ਜੀ ਦਾ ਕੀ ਕਹਿਣਾ ਚਾਹੋਗੇ?
ਮੈਂ ਜੀ ਸੁਮੇਰ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪੂਰੇ ਜਿਨਗਰ ਸਮਾਜ ਦੀ ਤਰਫ ਤੋਂ ਇਹਨਾਂ ਦਾ ਬੜਾ ਧੰਨਵਾਦੀ ਕਰਦਾ ਹਾਂ ਮੈਂ ਵੀ ਇੰਨਾ ਬੜਾ ਡੋਨੇਸ਼ਨ ਸਾਨੂੰ ਇਹਨਾਂ ਨੇ ਦਿੱਤਾ, ਇਹਨਾਂ ਦਿੱਤਾ। ਅਸੀਂ ਇਹਨਾਂ ਦੇ ਤਹਿ ਦਿਲ ਤੋਂ ਸ਼ੁਕਰੀਆ ਕਰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਸ਼ਾਲ ਖੱਤਰੀ ਹੈ ਜੀ। ਮੈਂ ਕੋਸ਼ ਅਧਿਅਕਸ਼ ਹਾਂ ਸ਼੍ਰੀ ਰਾਮਦੇਵ ਜਿਨਗਰ ਸਭਾ ਜਿਨਗਰ ਸਮਾਜ ਪਟਿਆਲਾ ਦਾ ਜੀ।
ਜੀ।
ਅੱਜ ਇੱਕ ਪੰਚਾਇਤ ਦੇ ਤੌਰ ਤੇ ਸਾਡੀ ਪੰਚਾਇਤ ਬੈਠੀ ਸੀ, ਜਿਸ 'ਚ ਪ੍ਰੋਫੈਸਰ ਸੁਮੇਰ ਸੀੜਾ ਜੀ ਨੂੰ ਬੁਲਾਇਆ ਗਿਆ।
ਤੇ ਪ੍ਰੋਫੈਸਰ ਸਾਹਿਬ ਨੇ ਸਾਡੀ ਸਾਰੀਆਂ ਗੱਲਾਂ ਸੁਣੀਆਂ ਤੇ ਅਸੀਂ ਇੱਕ ਲਾਇਬ੍ਰੇਰੀ ਦਾ ਨਿਰਮਾਣ ਕਰ ਰਹੇ ਹਾਂ ਬੱਚਿਆਂ ਦੇ ਪੜ੍ਹਨ ਲਈ, ਕੰਪਿਊਟਰ ਲਾਇਬ੍ਰੇਰੀ ਦਾ। ਪ੍ਰੋਫੈਸਰ ਸਾਹਿਬ ਨੂੰ ਇਹ ਗੱਲ ਬਹੁਤ ਵਧੀਆ ਲੱਗੀ। ਉਸ ਦੇ ਤਹਿਤ ਪ੍ਰੋਫੈਸਰ ਸਾਹਿਬ ਨੇ ਪੰਜ ਲੱਖ ਇੱਕ ਰੁਪਏ ਦਾ ਚੈੱਕ ਜੀ ਸ਼੍ਰੀ ਰਾਮਦੇਵ ਜਿਨਗਰ ਸਭਾ ਨੂੰ ਬਤੌਰ ਦਾਨ ਤੇ ਦਿੱਤਾ ਹੈ। ਸ਼੍ਰੀ ਰਾਮਦੇਵ ਜਿਨਗਰ ਸਭਾ ਤੇ ਸਮੂਹ ਜਿਨਗਰ ਸਮਾਜ ਇਹਨਾਂ ਦਾ ਇਸ ਦਾਨ ਤੇ ਤੇ ਇਸ ਸਹਿਯੋਗ ਤੇ ਹਮੇਸ਼ਾ ਹੀ ਰਿਣੀ ਰਹੇਗਾ ਤੇ ਨਾਲ ਹਮੇਸ਼ਾ ਹੀ ਸਮਾਜ ਪ੍ਰੋਫੈਸਰ ਸਾਹਿਬ ਦਾ ਸਹਿਯੋਗੀ ਰਹੇਗਾ। ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ ਅੱਗੇ ਵੀ ਤੁਹਾਡੇ ਸਮਾਜ ਦੇ ਵਿੱਚ ਵਿਚਰਦੇ ਰਹਿੰਦੇ, ਕੋਈ ਦੁੱਖ ਤਕਲੀਫ ਹੁੰਦਾ ਪਹੁੰਚਦੇ?
ਪ੍ਰੋਫੈਸਰ ਸਾਹਿਬ ਹਮੇਸ਼ਾ ਹੀ ਸਾਡੇ ਹਰ ਫੰਕਸ਼ਨ ਤੇ, ਕੋਈ ਦੁੱਖ ਹੈ, ਕੋਈ ਸੁੱਖ ਹੈ, ਗਣਪਤੀ ਮਹੋਤਸਵ ਬਹੁਤ ਵੱਡਾ ਹੁੰਦਾ ਸਾਡੇ ਸਮਾਜ 'ਚ, ਪ੍ਰੋਫੈਸਰ ਸਾਹਿਬ ਹਰ ਗਿਆਰਾਂ ਦਿਨ ਤੇ ਗਿਆਰਾਂ ਦਿਨ ਹੀ ਸਾਡੇ ਨਾਲ ਹਾਜ਼ਰੀ ਭਰਦੇ ਨੇ ਤੇ ਸਮਾਜ ਨਾਲ ਹਮੇਸ਼ਾ ਹੀ ਜੁੜੇ ਰਹਿੰਦੇ ਨੇ। ਅਸੀਂ ਇਹੀ ਚਾਹਾਂਗੇ ਕਿ ਪ੍ਰੋਫੈਸਰ ਸਾਹਿਬ ਅੱਗੇ ਵੀ ਸਮਾਜ ਨਾਲ ਜੁੜੇ ਰਹਿਣ ਤੇ ਪ੍ਰਮਾਤਮਾ ਇਹਨਾਂ ਨੂੰ ਬਹੁਤ ਤਰੱਕੀ ਬਖਸ਼ੇ।